せっかく。 ਸਾਰਾ ਨੂੰ ਅਰਸ਼ੀਖ ਸਰ ਸਤਿ ਸ੍ਰੀ ਅਕਾਲ ਆਪਣੇ ਬਜਾਅ ਸਕੀਰ ਦਾ ਨਾਮ ਸਕੀਰ ਦਾ ਨਾਮ ਸਕੀਰ ਜਸਵੰਤ ਸਿੰਘ ਚੇਅਰਮੈਨ ਸ਼ਹੀਦ ਭਾਵਾ ਜੂਨ ਸਿੰਘ ਵਿਧਾਇਕ ਤੇ ਭਲਾਈਤਾ ਸਟ ਚੰਡੀਗੜ੍ਹ ਉਪਰਾਲਾ ਕੀਤਾ ਜਾ ਰਿਹਾ ਤੇ ਕਿਹਨੇ ਚੀਜ਼ ਤੁਹਾਡੇ ਨੇ ਵੀ ਉਪਰਾਲਾ ਕੀਤਾ ਜਾ ਰਿਹਾ ਅਸੀਂ ਪਿਛਲੇ 25 ਸਾਲ ਤੋਂ ਇਹ ਉਪਰਾਲਾ ਕਰ ਰਹੇ ਹਾਂ ਜੀ ਇਸ ਸਾਲ ਵੀ ਅਸੀਂ ਇਹ ਉਪਰਾਲਾ ਜਿਹੜਾ ਹੈ ਪਹਿਲਾਂ ਅਸੀਂ ਅਕਾਲ ਤਖਤ ਸਾਹਿਬ ਤੇ ਸਾਰੇ ਪੰਜਾਬ ਤੇ ਹਰਿਆਣਾ ਤੇ ਦਿੱਲੀ ਤੱਕ ਲੈ ਕੇ ਜਾਂਦੇ ਰਹੇ ਜਿਤਨਾ ਕਿ ਇਹ ਜਿਹੜਾ ਚੇਤਨਾ ਮਰਚੇ ਸੀ ਬਾਬਾ ਜੂਨੀ ਸਿੰਘ ਦਾ ਪਟਨਾ ਸਾਹਿਬ ਦੀ ਪਾਵਨ ਧਰਤੀ ਤੇ ਜਨਮ ਹੋਇਆ ਸੀ ਉਸ ਜਨਮ ਸਥਾਨ ਦੇ ਦਰਸ਼ਨ ਕਰਨ ਲਈ ਸੰਗਤਾਂ ਨੂੰ ਅਸੀਂ ਪਟਨਾ ਸਾਹਿਬ ਪਹੁੰਚ ਰਹੇ ਹਾਂ ਇਸ ਸਬੰਧ ਦੇ ਵਿੱਚ ਉਹ ਸਦਾਈ ਤਰੀਕ 27 ਅਗਸਤ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਅਖੰਡ ਪਟ ਸਾਹਿਬੋਂ ਆਰੰਭ ਕੀਤੇ ਜਾਣਗੇ 29 ਤਰੀਕ ਨੂੰ ਭੋਗ ਪਾਏ ਜਾਣਗੇ ਉਸ ਤੋਂ ਪਰੰਤ ਪਹਿਲੀ ਤਰੀਕ ਨੂੰ ਅਸੀਂ ਅਕਾਲ ਤਖਤ ਸਾਹਿਬ ਤੇ ਸਿਰੀ ਮੱਥਾ ਟੇਕ ਕੇ ਰੇਲਵੇ ਸਟੇਸ਼ਨ ਪਹੁੰਚਾਂਗੇ ਰੇਲਵੇ ਸਟੇਸ਼ਨ ਜਿਹੜਾ ਹੈ ਸਾਰੀ ਸੰਗਤ ਰੇਲ ਦੇ ਸਪੈਸ਼ਲ ਰੇਲ ਕੀਤੀ ਅਸੀਂ ਉਹਦੇ ਸੰਗਤਾਂ ਬੈਠਣ ਗਿਆ ਤੇ ਦੋ ਤਰੀਕ ਨੂੰ ਪਟਨਾ ਸਾਹਿਬ ਪਹੁੰਚ ਲੰਗੇ ਦੋ ਤਰੀਕ ਨੂੰ ਪਟਨਾ ਸਾਹਿਬ ਰੇਲਵੇ ਸਟੇਸ਼ਨ ਤੋਂ ਉੱਥੇ ਦੀ ਪ੍ਰਬੰਧਕ ਕਮੇਟੀ ਜਿਹੜੀ ਹੈ ਪਟਨਾ ਸਾਹਿਬ ਦੀ ਉਹ ਬੱਸਾਂ ਰਹੀ ਸਾਰੀ ਸੰਗਤ ਨੂੰ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਲੈ ਕੇ ਜਾਣ ਗਿਆ ਤਿੰਨ ਤਰੀਕ ਨੂੰ ਅਸੀਂ ਸਾਰੀ ਸੰਗਤਾਂ ਜਿੰਨੀਆਂ ਵੀ ਪੰਜਾਬ ਤੋਂ ਜਾਂ ਦੂਜੀਆਂ ਸਟੇਟਾਂ ਤੋਂ ਸਾਰੀਆਂ ਸਟੇਟਾਂ ਤੋਂ ਤਕਰੀਬਨ ਬੰਦੇ ਆਉਣਗੇ ਉਹ ਸਾਰਿਆਂ ਨੂੰ ਅਸੀਂ ਤਿੰਨ ਤਰੀਕ ਨੂੰ ਦਰਸ਼ਨ ਦਿਦਾਰੇ ਕਰਾਉਣੇ ਜਿੰਨੇ ਵੀ ਉੱਥੇ ਗੁਰੂ ਗੋਬਿੰਦ ਸਿੰਘ ਜੀ ਨਾਲ ਸੰਬੰਧਤ ਗੁਰਦੁਆਰੇ ਹਨ ਉਹਨਾਂ ਦੇ ਸਾਰਿਆਂ ਦੇ ਦਰਸ਼ਨ ਦਿਦਾਰੇ ਕਰਾਵਾਂਗੇ ਤੇ ਸ਼ਾਮ ਨੂੰ ਨਾਟਕ ਗੁਰੂ ਕੇ ਬੇਟੇ ਲਖਾਇਆ ਜਾਏਗਾ ਔਰ ਸਵੇਰੇ 8 ਵਜੇ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਵਿਖੇ ਸ੍ਰੀ ਅਕੰਠ ਪਾਠ ਸਾਹਿਬ ਦੇ ਆਰੰਭ ਕੀਤੇ ਜਾਣਗੇ ਔਰ 4 ਤਰੀਕ ਨੂੰ ਪਹਿਲਾਂ ਗੁਰਦੁਆਰਾ ਗਾਇ ਘਾਟ ਦੇ ਵਿੱਚ 12:30 1 ਵਜੇ ਤੱਕ ਸ਼੍ਰੀ ਅਖੰਡ ਸਾਹਿਬ ਅਖੰਡ ਪਟ ਸਾਹਿਬ ਦੇ ਭੋਗ ਪੈਣਗੇ ਨਾਲ ਹੀ ਸ਼੍ਰੀ ਗੁਰਗੰਨ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਉਹ ਮਨਾਇਆ ਜਾਏਗਾ ਤੇ 1 ਵਜੇ ਜਾਂ 1:30 ਵਜੇ ਉੱਥੋਂ ਨਗਰ ਕੀਰਤਨ ਜਿਹੜਾ ਹੈ ਗੁਰਦੁਆਰਾ ਗਾਇ ਘਾੜ ਤੋਂ ਚੱਲੇਗਾ ਔਰ ਤਖਸ਼ੀਰੇ ਹਰਿ ਮੰਦਿਰ ਜੀ ਪਟਨਾ ਸਾਹਿਬ ਪਹੁੰਚੇਗਾ ਔਰ ਸ਼ਾਮ ਨੂੰ 6 ਵਜੇ 7 ਵਜੇ ਆਤਿਸ਼ਬਾ지 ਚਲਾਈ ਜਾਏਗੀ ਉਸ ਦੇ ਅਪਰੰਤ 8 ਤੋਂ 11 ਵਜੇ ਤੱਕ ਨਾਟਕ ਗੁਰੂ ਕੇ ਬਿਟੇ ਦਿਖਾਏ ਜਾਏਗਾ ਔਰ 4 5 ਤਰੀਕ ਨੂੰ ਸਵੇਰੇ 8:30 ਵਜੇ ਅਖੰਡ ਪ੍ਰਸਾਦ ਦੇ ਭੋਗ ਪਾਉਣਗੇ ਤਖਤ ਜੀਰਨ ਦਾ ਸਾਹਿਬ ਜੀ ਔਰ ਉਸ ਤੋਂ ਪਰંત ਰਾਗੀ ਕੀਰਤਨ ਕਰਨਗੇ ਤੇ ਉਸ ਤੋਂ ਪਰંત ਕੋਈ 11:30 ਤੋਂ ਲੈ ਕੇ 3 ਵਜੇ ਤੱਕ ਗੁਰਮਤ ਵਿਚਾਰਾ ਹੋਣਗੇ 3 ਵਜੇ ਇਸ ਪ੍ਰੋਗਰਾਮ ਦੀ ਸਮਾਪਤੀ ਹੋਏਗੀ ਉਸ ਤੋਂ ਪਰંત ਸੰਗਤਾਂ ਆਰਾਮ ਕਰਨਗੇ ਫਿਰ ਸ਼ਾਮ ਨੂੰ ਉੱਥੇ ਆਤਿਸ਼ਬਾਜੀ ਚਲਾਈ ਜਾਏਗੀ ਤੇ ਲੱਡੂ ਵੰਡੇ ਜਾਣਗੇ ਤੇ ਨਾਟਕਾ ਗੁਰੂ ਕੇ ਬਿੱਟ ਦਿਖਾਇਆ ਜਾਏਗਾ ਸੋ ਸਮਾਪਤੀ ਇਹ ਪਰ ਰਾਤ ਨੂੰ ਸੰਗਤਾਂ ਆਸ਼ਰਾਮ ਕਰਨ ਗਿਆ 6 ਤਰੀਕ ਨੂੰ ਸਵੇਰੇ ਫਿਰ ਸੰਗਤਾਂ ਲੰਗਰ ਪਾਣੀ ਛੱਕ ਕੇ ਰੇਲਵੇ ਸਟੇਸ਼ਨ ਪਟਨਾ ਸਾਹ ਪਹੁੰਚਣ ਗਿਆ ਉੱਥੋਂ ਗੱਡੀ 'ਚ ਬਹਿ ਜਾਣ ਗਿਆ ਤੇ 7 ਤਰੀਕ ਨੂੰ ਉੱਥੋਂ ਵਾਪਸੀ ਹੋ ਜਾਗੀ ਸੰਗਤ ਕਿੱਥੋਂ ਆਈ ਸੰਗਤ ਪੰਜਾਬ ਤੋਂ ਤਾਂ ਬਹੁਤ ਟੀਗਣਤੀ ਜਾਣੀ ਹੈ ਕਿ 1000 ਬੰਦਾ ਝਾਰਖੰਡ ਤੋਂ ਆਣਾ ਤੇ ਇੱਕ ਬੱਸ Madhya Pradesh ਤੋਂ ਇੱਕ ਬੱਸ Rajasthan ਇੱਕ Haryana ਇੱਕ Uttarakhand ਤੋਂ ਬਾਕੀ ਦਿੱਲੀ ਤੋਂ ਵੀ 10 15 20 ਬੰਦੇ ਜਾਣੇ ਆ ਅਸਾਮ ਤੋਂ ਇਧਰੋਂ ਕਰਨਾਟਕਾ ਸਾਈਟ ਤੋਂ ਵੀ ਮਤਲਬ ਹਰ ਸਟੇਟ ਚੋਂ ਕਿਤੇ 10 ਕਿਤੇ 15 ਕਿਤੇ 20 ਟ੍ਰੇਨਾਂ ਹੀ ਉੱਥੇ ਪਹੁੰਚਣਗੇ ਯਾਨੀ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਉੱਥੇ ਹਾਜ਼ਰ ਹੋਏਗੀ ਇਹ ਲੱਗਦਾ ਕਿ ਜਿੱਥੇ ਜਗ੍ਹਾ ਜਗਾ ਤੁਹਾਡੇ ਸਟਾਪ ਹੈਗੇ ਉਹ ਕਿ ਇੱਕ ਮੈਸੇਜ ਦਿੱਤਾ ਜਾ ਰਿਹਾ ਧਾਰਮਿਕ ਕਾਨੂੰਨ ਜਿਹੜਾ ਵੀ ਬੁਰਖ ਬਰਾਵਾ ਦੇ ਨੇ ਕਿ ਲੋਕ ਸਿੱਖਿਆ ਤੋਂ ਦੂਰ ਹੋ ਰਹੇ ਨੇ ਮੈਸੇਜ ਤਾਂ ਇਹ ਹੁਣ ਅਸੀਂ ਸਾਰੇ ਪੰਜਾਬ ਦੇ ਵਿੱਚ ਗਰਦਵਾਰਾਂ ਚ ਵੀ ਅਨਾਉਂਸਮੈਂਟ ਕਰਾਈ ਗਈ ਜਿਲ੍ਹੇ ਨੇ ਤਾਂ ਤੇ ਅਸੀਂ ਬਾਕੀ ਦਾ ਤੁਹਾਡੇ ਸਾਹਮਣੇ ਧੰਨਵਾਦ ਇਤਿਹਾਸ ਦੱਤਾ ਇਹ ਵੀ ਫਿਰ ਹੀ ਬੰਦ ਰਹੇ ਅਸੀਂ ਤੇ ਇਸ ਤੋਂ ਇਲਾਵਾ ਅਸੀਂ ਤਾਂ ਪ੍ਰਚਾਰ ਪੂਰਾ ਕਰ ਰਹੇ ਹਾਂ ਔਰ ਪਿਛਲੇ 25 ਸਾਲ ਤੇ ਕਰ ਰਹੇ ਹਾਂ ਇਹ ਸਾਡਾ 25ਵਾਂ ਚੇਤਨਾ ਮਾਰਚ ਹੈ ਸਿਲਵਰ ਜੁਬਲੀ ਤੇ ਇਸ ਕਰਕੇ ਅਸੀਂ ਉੱਥੇ ਮਨਾ ਰਹੇ ਹਾਂ ਤਾਂ ਕਿ ਸੰਗਤ ਦੇ ਵਿੱਚ ਇਹਦਾ ਸੰਗਤ ਨੂੰ ਇਸ ਚੇਤਨਾ ਮਾਰਚ ਲਈ ਕੀ ਸੁਨੇਹਾ ਦਿੱਤਾ ਜਾਣਾ ਹੈ ਸੰਗਤ ਨੂੰ ਅਸੀਂ ਚੇਤਨਾ ਮਾਰਚ ਦਾ ਜੀ ਪਹਿਲਾ ਸਨੇਹਾ ਤਾਂ ਬਾਬਾ ਜੀਵਨ ਸਿੰਘ ਦਾ ਪ੍ਰਕਾਸ਼ ਦੇਹੜਾ ਹੋਣ ਕਰਕੇ ਅਸੀਂ ਉਹਨਾਂ ਦੇ ਜੀਵਨ ਇਤਿਹਾਸ ਜਿਹੜਾ ਅੱਜ ਤੱਕ ਕਿਸੇ ਨੇ ਵੀ ਉਹਨਾਂ ਦੇ ਇਤਿਹਾਸ ਬਾਰੇ ਕਿਸੇ ਵੀ ਇੱਕ ਰਾਈਟਰ ਨੇ ਉਹਨਾਂ ਬਾਰੇ ਕੋਈ ਕਿਤਾਬ ਨਹੀਂ ਲਿਖੀ ਪਹਿਲੀ ਵਾਰ ਅਸੀਂ ਇਹ ਉਪਰਾਲਾ ਕੀਤਾ ਔਰ ਇੱਕ ਕਿਤਾਬਾਂ ਲੇਕ ਅਸੀਂ ਫ੍ਰੀ ਆਫ ਕਾਸਟ ਵੰਡ ਰਹੇ ਹਾਂ ਸੰਗਤ ਨੂੰ ਦੂਜਾ ਅਸੀਂ ਜਿਹੜੇ ਸਮਾਜਿਕ ਜਿਸ ਤਰ੍ਹਾਂ ਗੁਰੂ ਨਾਨਕ ਸਾਹਿਬ ਨੇ ਸਮਾਜਿਕ ਉਸੇ ਥਿਊਰੀ ਤੇ ਚੱਲ ਰਹੇ ਗੁਰੂ ਨਾਨਕ ਸਾਹਿਬ ਵਰਗੇ ਸਮਾਜਿਕ ਉਹਦੇ ਵਿੱਚ ਅਸੀਂ ਸਮਾਜਿਕ ਕੁਰਤੀਆਂ ਹੋ ਗਿਆ ਨਸ਼ਿਆਂ ਤੋਂ ਹੋ ਗਿਆ ਤੇ ਤੁਸੀਂ ਆਪਣੀ ਆਰਥਿਕ ਹਾਲਤ ਕਿਵੇਂ ਸੁਧਾਰਨੀ ਹੈ ਤੁਸੀਂ ਆਪਣੀ ਚਾਦਰ ਦੇਖ ਕੇ ਪੈਰ ਪਸਾਰਨੇ ਅਸੀਂ ਆਪਣੇ ਭਾਸ਼ਣਾਂ ਵਿੱਚ ਸੰਗਤਾਂ ਦੰਨੇ ਔਰ ਇੱਕ ਪੁਸਤਕ ਵੀ ਹੈ ਚੇਤਨਾ ਮਾਰਚ ਕਿਉਂ ਅਸੀਂ ਬੜੀ ਵੱਡੀ ਗਿਣਤੀ ਵਿੱਚ ਵੰਡੀ ਹੈ ਹੁਣ ਵੀ ਉਹ ਪੁਸਤਕ ਜਿਹੜੀ ਹੈ ਤਿਆਰ ਹੈ ਉਹ ਵੀ ਅਸੀਂ ਵੰਡਾਂਗੇ ਉਹਦੇ ਵਿੱਚ ਸਾਰਾ ਕੁਝ ਦਿੱਤਾ ਉਹਦੇ ਵਿੱਚ ਦੇਹਜ ਬਾਰੇ ਵੀ ਦਿੱਤਾ ਵੀ ਲੜਕੀਆਂ ਨੂੰ ਪੜਾਓ ਜਿਹੜੀ ਲੜਕੀ ਹੈ ਜੇ ਤੁਸੀਂ ਉਹਨੂੰ ਪੜਾ ਦੋਗੇ ਤਾਂ ਉਹ ਸਾਰੀ ਉਮਰ ਜਿਹੜੀ ਹੈ ਆਪਣੀ ਉਹਨੂੰ ਪੈਨਸ਼ਨ ਮਿਲੇਗੀ ਆਪਣੀ ਰੋਟੀ ਵਧੀਆ ਖਾਏਗੀ ਕਰਦੇ ਕੀ ਅਸੀਂ ਲੜਕੇ ਦਾ ਵਿਆਹ ਕਰ ਦੰਨੇ ਫਿਰ ਅਸੀਂ ਨਾਨਕ ਛੱਕਾਂ ਲਾਉਨੇ ਆ ਤੇ ਫਿਰ ਜੇ ਉਹਦਾ ਕੋਈ ਸਸੋਰਾ ਮਰ ਜਾਂਦਾ ਉਹਦੇ ਭੋਗ ਪਾਣੇ ਉਹ ਤੇ ਸਾਨੂੰ ਗਹਿਣੇ ਦੇਣੇ ਪੈਣੇ ਜੇ ਫਿਰ ਜਦ ਲੜਕੀ ਮਰਦੀ ਹੈ ਉਸ ਟਾਈਮ ਵੀ ਮਾਪਾਪ ਨੂੰ ਉਹਦਾ ਕਫਨ ਜਿਹੜਾ ਪਾਉਣਾ ਪੈਂਦਾ ਅਸੀਂ ਇਹ ਜਾਗਰੂਕ ਕਰਨੇ ਇਸ ਸਬੰਧ ਵਿੱਚ ਖਾਸ ਤੌਰ ਤੇ ਯਾਰ ਇਹ ਜਦੋਂ ساری ਉਮਰ ਉਹ ਉਸ ਘਰ ਦੀ ਉਹ ਹੈ ਆਪਣੀ ਪ੍ਰਾਪਰਟੀ ਹੈ ਉਸ ਘਰ ਦੀ ਜਾਇਦਾਦ ਹੈ ਉਹ ਉਹ ਘਰੇ ਉਹਦੀ ਸੰਭਾਲ ਕਰਦੇ ਬੱਚੇ ਕਰਨ ਮਾਪਾਪ ਕਿਉਂ ਖਰਚਾ ਕਰਨ ਸੋ ਇਹ ਸਾਰੇ ਸਨੇਹ ਅਸੀਂ ਪਿਛਲੇ 25 ਸਾਲ ਤੇ ਜਿੰਨੀ ਸਾਡੀ ਕਪੈਸਿਟੀ ਹੈ ਮੇਰੇ ਸਾਥੀ ਸਾਰੇ ਸੀਨੀਅਰ ਵੀ ਜੂਨੀਅਰ ਵੀ ਸਾਰੇ ਦਿਨ ਰਾਤੇ ਕੰਮ ਕਰ ਰਹੇ ਹਨ ਔਰ ਸਾਡੇ ਦੇ ਰਿਜ਼ਲਟ ਵੀ ਵਧੀਆ ਆਏ ਨੇ ਪਿੰਡਾਂ ਦੇ ਵਿੱਚ ਬੜੀ ਜਾਗਰਤੀ ਆਈ ਹੈ ਜਿਹਨੂੰ ਬਾਬਾ ਜੀ ਉਸ ਦੇ ਨਾਮ ਦਾ ਨਹੀਂ ਸੀ ਪਤਾ ਅੱਜ ਉਹ ਇਤਿਹਾਸ ਜਾਣਦੇ ਆ ਸੋ ਇਸ ਕਰਕੇ ਸਾਡਾ ਸਨੇਹਾ ਬਾਕੀ ਅਸੀਂ ਸੰਗਤ ਨੂੰ ਕਹਿੰਨੇ ਵੀ ਤੁਸੀਂ ਨਸ਼ਿਆਂ ਤੇ ਦੂਰ ਹੋ ਗੁਰੂ ਗੋਬਿੰਦ ਸਿੰਘ ਸਾਹਿਬ ਨਾਲ ਜੁੜੋ ਔਰ ਬਹੁਤ ਇਹੋ ਜਿਹੇ ਨੌਜਵਾਨ ਹੈ ਜਿਹੜੇ ਜੁੜੇ ਆ ਮੈਂ ਕਿਸੇ ਨੂੰ ਨਹੀਂ ਕਿਹਾ ਵੀ ਦਾੜੀ ਕੇਸ ਰੱਖੋ ਆਪਣੇ ਆਪ ਰੱਖ ਲਏ ਉਹਨਾਂ ਨੇ ਸੋ ਇਸ ਕਰਕੇ ਅਸੀਂ ਸਾਡੀ ਕੋਸ਼ਿਸ਼ ਹੈ ਵੀ ਜਿੰਨਾ ਕੁ ਅਸੀਂ ਕਰ ਸਕਦੇ ਆਂ ਸੇਵਾ ਉਨੀ ਕਰ ਰਹੇ ਆਂ ਜੀ ਥੈਂਕ ਯੂ